ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸ਼ੇਰੇ ਭਾਜੀ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਸੂਈ ਗਾਂ ਵਿਖਾਉਣੀ ਤੇ ਬਾਕੀ ਸਾਰੀਆਂ ਗੱਬਣਾਂ ਵਿਖਾਉਣੀਆਂ ਵਾ। ਤਿਆਰ ਤੁਹਾਨੂੰ ਦਿਖਾਵਾਂਗੇ, ਬਾਕੀ ਗੱਬਣਾਂ ਆਪਣੀਆਂ ਪਾਸ ਕਰਕੇ ਤੇ ਵੇਚ ਚਾਖ ਕੇ ਖੜੋ ਤੇ ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਤੇ ਬਾਕੀ ਜੋ ਵੀ ਕੁਛ ਆ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਛ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਆਪਾਂ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
7508500814 ਵੀਰ ਜੀ।
ਠੀਕ ਹੈ ਜੀ।
ਹਾਂਜੀ।
ਘੁੰਮ ਫਿਰ ਆਏ ਜੇ ਫਿਰ?
ਹਾਂਜੀ ਹਾਂਜੀ ਵੀਰ ਜੀ, ਵਾਹਵਾ ਦਿਨ ਲੱਗ ਗਏ।
ਵਾਹਵਾ ਦਿਨ ਲਾਤੇ ਇਹਦੇ।
ਹਾਂਜੀ ਹਾਂਜੀ।
ਠੀਕ ਹੈ, ਤੇ ਅੱਜ
ਹਾਂਜੀ ਭਾਜੀ, ਛੋਟੇ ਛੋਟੇ ਭਾਅ ਵਾ, ਚੰਗੀਆਂ ਵਹਿੜਾਂ, ਪਹਿਲਾ ਦੂਜਾ ਸੂਆ।
ਚਲੋ ਠੀਕ ਹੈ, ਪਹਿਲਾਂ ਸੂਈ ਵਿਖਾ ਦਈਏ ਹਨਾ।
ਹਾਂਜੀ। ਇਹ ਭਾਜੀ ਪਹਿਲਾ ਸੂਆ ਵਹਿੜ ਸੂਈ ਜੋ, ਸੂਈ ਨੂੰ 10-12 ਦਿਨ ਹੋ ਗਏ, ਵੱਛਾ ਇਹਦੇ ਮਗਰ ਜੋ।
ਅੱਛਾ,
ਦੁੱਧ ਭਾਜੀ 9 ਕਿਲੋ ਤਿਆਰ ਜੋ ਥੱਲੇ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਪੂਰੀ ਭਾਜੀ ਰਾਜੀ ਬਾਜੀ ਵਹਿੜ ਜੋ, ਗੋਲ ਵੱਛੀ ਜੋ। ਥਣ ਤੁਹਾਨੂੰ ਖਾ ਦੋ ਭਾਜੀ, ਬੜਾ ਚੰਗਾ ਲੱਗਾ ਜੀ। ਬਾਕੀ ਭਾਜੀ ਇਹ ਜਿੱਥੇ ਮਰਜੀ ਇਹ ਥੱਲੇ ਬਹਿ ਜਾਓ, ਆਖੋ ਹੈਗੀ ਠੰਡੀ ਸੀਲ ਜੋ।
ਠੀਕ ਹੈ ਜੀ, ਲੈ ਜਾਓ।
ਹਾਂਜੀ, ਉਹਦਾ ਥੋੜਾ ਡਰਦੀ ਜੋ।
ਤਰ੍ਹਾਂ ਥੋੜਾ ਡਰਦੀ ਡਰਦੀ ਜੀ ਆ। ਤੇ ਥਣ ਉਤਰਾ ਇਹਦੇ ਕੋਲ ਚੰਗਾ ਲੱਗਾ ਵਾ,
ਥਣ ਭਾਜੀ ਬੜਾ ਚੰਗਾ ਹੈ, ਬਿਨਾਂ ਵੰਗੇ ਤੋਂ ਚੋ ਲਈ ਦੀ ਭਾਜੀ।
ਉਤਰਾ ਸਾਡੇ ਤੋਂ ਥੋੜਾ ਡਰਦੀ ਆ।
ਹਾਂਜੀ।
ਤੇ ਥਣ ਤੁਹਾਨੂੰ ਉਤਰਾ ਓਕੇ ਆ ਸਾਰੇ?
ਥਣ ਥੁਣ ਭਾਜੀ ਐ ਓਕੇ, ਚਵਾ ਉਂਗਲ ਜਿੱਡੀ ਮੋਟੀ ਧਾਰ ਜੋ ਇਹਦੀ।
ਤੇ ਮੁੱਲ?
ਮੁੱਲ ਭਾਜੀ ਕਰਾਉਣ ਨੂੰ 25,000 ਕਰਾ, 23,000 ਰੁਪਏ ਦੇ ਦਾਂਗੇ।
ਅੱਛਾ ਠੀਕ ਆ,
ਹਾਂਜੀ, 1000 ਛੋਟ ਕਰ ਦਾਂਗੇ, 22,000 ਦੇ ਦਾਂਗੇ।
22 ਦੀ ਦੇ ਦੋਗੇ।
ਹਾਂਜੀ। ਆਹ ਭਾਜੀ ਵੱਛੀ ਜਰਸੀ, ਪਹਿਲਾ ਸੂਆ ਸੂਣੀ।
ਅੱਛਾ, ਪਹਿਲਾਂ ਹੀ ਸੂਆ ਸੂਣੀ ਆ, ਤਿਆਰ ਹੀ ਆ ਹਨਾ, ਲਗਭਗ ਥੋੜੇ ਦਿਨ ਖੜੋ, ਹਫਤਾ ਲੈ ਜਾਊਗੀ ਉਤਰਾ, ਚੰਗੀ ਭਰ ਜਾਊਗੀ ਥੱਲੇ।
ਹਾਂਜੀ, ਆ ਵਿਖਾ ਦਿਓ ਭਾਜੀ, ਠੰਡੀ ਸੀਲ ਹੈ। ਤਿਆਰ ਹੀ ਆ ਭਾਜੀ, ਦੇਣਾ ਹਜੇ ਵੀ ਹਫਤਾ ਲੈ ਜੂਗੀ ਵੈੜ। ਹਾਂਜੀ, ਚੰਗੀ ਬਣੂਗੀ। ਆਹ ਦੇਖੋ ਭਾਜੀ, ਦੁੱਧ ਭਾਜੀ 12 ਕਿਲੋ ਭਰੀ ਜਾਊਗੀ।
ਕਿੰਨਾ ਦੁੱਧ ਭਰੀ ਜਾਊਗੀ ਪਹਿਲੇ ਸੂਏ? ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ। ਬਾਕੀ ਪਲੀ ਜੁੜੀ ਆ ਭਾਜੀ, ਹੋਊਗੀ ਭਾਜੀ ਦੰਦਾਂ 'ਚ ਵੈੜ। ਆਹ ਵਿਖਾ ਦਿਓ ਫੇਸ ਵੈੜ।
ਪਹਿਲਾ ਸੂਆ ਸੂਣੀ ਆ, ਜਰਸੀ ਕ੍ਰੋਸ 'ਚ ਆ। ਬਾਕੀ ਥਣ ਵੀ ਚੰਗਾ ਆ ਤੇ ਥੱਲੇ ਉਹ ਚੰਗੀ ਭਰਨ ਦੀ ਆ ਉਤਰਾ।
ਥੱਲੇ ਭਾਜੀ ਅਜੇ ਹਫਤਾ ਲੈ ਜੂ ਪੂਰਾ। ਬਾਕੀ ਗੋਲ ਆ ਵੈੜ ਭਾਜੀ, ਕੱਦ ਵੀ ਛੋਟੇ ਕੱਦ ਦੀ ਆ ਵੇਖੋ।
ਛੋਟੇ ਕੱਦ ਦੀ ਆ, ਥੋੜੀ ਜਿਹੀ ਜਗ੍ਹਾ 'ਚ ਪੂਰੀ ਆਉਣ ਵਾਲੀ ਆ।
ਹਾਂਜੀ ਹਾਂਜੀ। ਆਹ ਵੇਖੋ, ਹੈਗੀ ਇਦਾਂ ਹੀ ਭਾਜੀ ਠੰਡੀ ਸੀਲ ਜੋ, ਜਿੱਥੇ ਮਰਜੀ ਇਹਨੂੰ ਚੋਲੋ ਭਾਵੇਂ।
ਠੀਕ, ਲੈ ਜਾਓ। ਉਤਰਾ ਰਾਜੀ ਆ, ਸਾਂਭੀ ਸੁੰਭੀ ਚੰਗੀ ਆ।
ਇਹ ਆ ਵੀ ਸੂਣ ਤੱਕ ਚੰਗੀ ਭਰ ਜੂਗੀ ਥੱਲੇ।
ਹਾਂਜੀ ਹਾਂਜੀ, ਬਾਕੀ ਭਾਜੀ ਚਵਾ ਚੂ ਬਾਕੀ ਚੰਗਾ ਨਿਕਲੂ ਵੈੜ ਦਾ, ਥਣ ਥੁਣ ਵੀ ਚੰਗਾ ਲੱਗਾ ਜੀ।
ਤੇ ਮੁੱਲ ਫਿਰ ਇਹਦਾ
ਮੁੱਲ ਭਾਜੀ ਇਹਦਾ ਛੋਟਾ ਜਿਹਾ ਹੀ ਆ, ਮੁੱਲ ਨਹੀਂ ਕਰਨਾ, ਮੁੱਲ ਕਰਾਉਣ 26 ਕਰਾ ਲਓ, 25,000 ਦੇ ਦਾਂਗੇ, 24,000 ਦੀ ਭਾਜੀ ਦੇ ਦਾਂਗੇ।
ਕਿੰਨਾ ਕੁ? ਅੱਛਾ, 25 ਦੀ ਦੇ ਦੇਣੀ ਆ। ਠੀਕ ਹੈ ਜੀ।
ਹਾਂਜੀ, ਇਹ ਭਾਜੀ ਦੂਜਾ ਸੂਆ ਸੂਣੀ ਜੋ।
ਹੁਣ ਆ ਜਿਹੜੀ ਗਾਂ ਜੇ, ਇਹ ਦੂਸਰਾ ਸੂਣੀ ਹੈ।
ਹਾਂਜੀ, ਇਹ ਵੀ ਭਾਜੀ ਹਫਤਾ ਲੈ ਜੂਗੀ ਵੈੜ, ਵਿਖਾ ਦਿਓ ਠੰਡੀ ਸੀਲ ਜੀ, ਥਣ ਥੁਣ ਵਿਖਾ ਦਿਓ ਭਾਜੀ, ਬਹੁਤ ਚੰਗਾ ਲੱਗਾ ਜੀ।
ਠੀਕ ਹੈ, ਥਣ ਵੀ ਚੰਗਾ ਲੱਗਾ ਤੇ ਇਹ ਵੀ ਥੱਲੇ ਚੰਗੀ ਭਰ ਜੂਗੀ।
ਹਾਂਜੀ, ਇਹਦਾ ਭਾਜੀ ਛੋਟਾ ਛੋਟਾ ਸਿੰਗ ਹੈਗਾ ਜੋ।
ਤੇ ਥਣ ਇਹਦੇ ਦੇਖ ਸਕਦੇ ਜੀ।
ਹਾਂਜੀ, ਬਾਕੀ ਭਾਜੀ ਹੈਗੀ ਠੰਡੀ ਸੀਲ ਆ। ਬਾਕੀ ਦੁੱਧ ਭਾਜੀ ਇਹ ਵੀ 10 ਕਿਲੋ ਇਹਨੇ ਪਹਿਲੇ ਸੂਏ ਚ ਆਇਆ ਜੋ, ਦੁੱਧ ਵੀ 12 ਕਿਲੋ ਚਵਾਈ ਜਾਊਗੀ।
ਠੀਕ ਹੈ ਜੀ।
ਆ ਵਿਖਾ ਦਿਓ ਭਾਜੀ, ਇੱਧਰ ਦੇਖੋ, ਜਿੱਥੇ ਮਰਜ਼ੀ ਬਹਿ ਜਾਓ ਇਹ ਥੱਲੇ।
ਠੀਕ ਹੈ, ਲੈ ਆਓ।
ਹਾਂਜੀ ਹਾਂਜੀ,
10 ਕੁ ਲੀਟਰ ਕਹਿੰਦੇ ਵੀ ਇਹਨੇ ਪਿਛਲੇ ਸੂਏ ਦੁੱਧ ਕੱਢਿਆ। ਤੇ ਮੁੱਲ ਫਿਰ ਇਹਦਾ ਵੀਰ ਜੀ?
ਮੁੱਲ ਭਾਜੀ ਇਹ ਵੀ 25,000 ਦੇ ਦਾਂਗੇ, 1000 ਛੋੜ 24,000 ਦੀ ਭਾਜੀ।
ਅੱਛਾ, ਇਹ ਵੀ 5, ਅੱਛਾ 24 ਦੀ ਦੇ ਦੇਣੀ ਹੈ ਵੀ।
ਹਾਂਜੀ, ਆਹ ਭਾਜੀ ਵੈੜ 10 ਦਿਨ ਖੜਦੀ ਜੋ, ਇਹ ਦੂਜਾ ਸੂਆ ਸੂਣੀ ਜੋ ਭਾਜੀ, ਪਹਿਲੇ ਸੂਏ ਦੁੱਧ ਨੇ 15 ਕਿਲੋ ਕੱਢਿਆ ਜੋ।
ਅੱਛਾ, ਕੱਦ ਕਾਠ ਦੀ ਚੰਗੀ ਉੱਚੀ ਹੈ ਹਨਾ।
ਹਾਂਜੀ ਹਾਂਜੀ, ਚੰਗੀ ਭਾਜੀ ਸੋਹਣੀ ਵੈੜ ਜੋ। ਆਹ ਖਾ ਦਿਓ ਭਾਜੀ।
ਯਾਰ ਕੀ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਭਾਜੀ 16-17 ਕਿਲੋ, 15 ਤੋਂ ਬਾਹਰ ਹੀ ਜਾਊਗੀ।
ਠੀਕ ਹੈ, ਚੰਗੀ ਬੇਲ ਦੀ ਆ ਤੇ ਚੰਗੇ ਕੱਦ ਕਾਠ ਦੀ।
ਹਾਂਜੀ, ਥਣ ਥੁਣ ਭਾਜੀ ਵਿਖਾ ਦਿਓ, ਚੰਗਾ ਲੱਗਾ, ਚੰਗੀ ਸੀਲ ਵੈੜ
ਅੱਜ ਲੈ ਆਓ ਜੀ।
ਪੂਰੀ ਭਾਜੀ, ਸਿੱਧੀ ਵੈੜ ਜੋ, ਕੋਈ ਪੇਟ ਨਹੀਂ ਹੈਗਾ ਵੈੜ ਨੂੰ।
ਤੇ ਆ ਥਣ ਇਹਦੇ ਆਪਾਂ ਦੇਖ ਸਕਦੇ ਲਾਗੇ ਤੋਂ,
ਹਾਂਜੀ, ਥਣ ਥੁਣ ਭਾਜੀ ਚੰਗਾ ਲੱਗਾ ਜੋ।
ਤੇ
ਅਜੇ ਭਾਜੀ ਭਰਨੀ ਵੈੜ 10 ਦਿਨ ਲੈ ਜਾਊਗੀ।
ਅਜੇ ਚੰਗੀ ਭਰੂਗੀ ਹਨਾ।
ਹਾਂਜੀ,
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਮੁੱਲ ਨਹੀਂ ਕਰਨਾ, ਮੁੱਲ ਕਰਾਉਣ ਨੂੰ ਭਾਵੇਂ 50 ਕਰੋ, 45,000 ਦੇ ਦਾਂਗੇ, 1000 ਛੋੜ ਭਾਈ 44,000 ਦੀ।
ਅੱਛਾ, 45 ਦੇ। ਠੀਕ ਹੈ ਜੀ।
ਹਾਂਜੀ, ਬਾਕੀ ਭਾਈ ਸੂਈ ਗੱਭਣ ਆਪਣੀ ਚੈੱਕ ਬਾਅਦ ਤਸੱਲੀ ਕਰਕੇ ਵੇਚ ਚਾ ਖੜੋ ਜੀ।
ਤੇ ਬਾਕੀ ਕੋਈ ਤਸੱਲੀ ਤੁਹਾਡੇ ਘਰੋਂ ਕਰਕੇ ਖੜੇ ਆ। ਠੀਕ ਹੈ ਜੀ।
ਹਾਂਜੀ।
ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਪਾਸ ਕਰਕੇ ਖੜੋ ਤੇ ਤਸੱਲੀ ਕਰਕੇ ਖੜੋ ਜੀ।